ਅੱਜ ਦੀ ਵੀਡੀਓ ਵਿੱਚ ਬਾਈ ਦੋ ਵੱਛੀਆਂ ਦੀ ਵੀਡੀਓ ਬਣਾਈ ਆ, ਦੋਨੇ ਟੌਪ ਦੀਆਂ ਨੇ ਬਾਈ। ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਤੇ ਸਹਿਣਾ ਰਹਿ ਜਾਂਦਾ। ਮੋਬਾਈਲ ਨੰਬਰ ਬੋਲਿਓ ਜੀ।
62835 69218।
ਇਹਦੀ ਕਿੰਨੀ ਉਮਰ ਆ?
ਇਹਦੀ ਡਾਕਟਰ ਸਾਲ ਕੁ ਦੀ ਆਸੇ-ਪਾਸੇ ਹੋਊਗੀ।
ਕਿਹੜੇ ਟੀਕੇ ਦੀ ਆ ਬਾਈ?
ਇਹ 40 120 ਦੀ ਹੈ ਡਾਕਟਰ।
ਠੀਕ ਆ ਬਾਈ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਆਪਣਾ ਵੱਛੀ ਦੇ ਵਿੱਚ ਫੁੱਲ ਆ।
ਦੇ
ਵੈਸੇ ਬਾਈ ਆ ਜਿਹੜੀ ਡਿਟੇਲ ਦੱਸਦਾ ਨਹੀਂ ਹੁੰਦਾ ਬਾਈ, ਕਹਿੰਦਾ ਆਪਾਂ ਨੂੰ ਪਿੱਛੇ ਤੋਂ ਦੱਸ ਕੇ ਦਿੱਤੀ ਆ।
ਹਾਂ, ਨਹੀਂ ਮੈਂ ਕਿਤੇ ਨਹੀਂ ਦੱਸੀ, ਜਿਹੜੀ ਤੇ ਆਪਾਂ ਨੂੰ ਦੱਸੀ ਉਹ ਦੱਸਤੀ ਆਪਾਂ।
ਝੋਲੀ ਇੱਕ ਨੰਬਰ ਆ ਨਾ।
ਹਾਂ, ਝੋਲੀ ਇੱਕ ਨੰਬਰ ਹੈ ਡਾਕਟਰ ਲੈ ਦੇ ਲੈ।
ਝੋਲੀ ਬਹੁਤ ਚੰਗੀ ਆ, ਨੇੜੇ ਤੋਂ ਚੈੱਕ ਕਰੋ, ਕਿਆ ਬਾਤ ਆ। ਕੀ ਮੁੱਲ ਆ ਜਾਇਜ਼ ਆ?
ਡਾਕਟਰ ਆਪਾਂ ਯਾਰ ਮੈਂ ਦੱਸਤਾ ਸੀ ਇੱਕ ਵੱਡੀ ਵੀਡੀਓ 'ਚ ਵੀ ਆਪਾਂ ਮੁੱਲ ਓਨੇ ਦੀ ਦੇਵਾਂਗੇ, ਮੁੱਲ ਕੁਛ ਕਰਾ ਲਓ ਕੋਈ।
ਠੀਕ ਆ ਬਾਈ, ਠੀਕ ਆ।
ਹਾਂ।
ਮੁੱਲ 18,000 ਆ ਨਾ?
ਹੈ?
18,000 ਮੁੱਲ ਇਹਦਾ?
ਨਹੀਂ ਨਹੀਂ ਡਾਕਟਰ, ਮੁੱਲ ਆਪਾਂ ਕਹਿੰਦੇ 22 ਕਰਾ ਲਓ, 23 ਕਰਾ ਲਓ, 18,000 ਦੀ ਵੱਛੀ ਦੇਵਾਂਗੇ।
ਹਾਂ ਠੀਕ ਆ ਬਾਈ।
ਹਾਂਜੀ
18,000 ਦੀ ਵੱਛੀ ਬਾਈ ਕਹਿੰਦਾ ਦੇਵਾਂਗੇ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ।
ਹਾਂਜੀ ਹਾਂ,
ਇਹਦੀ ਉਮਰ ਕਿੰਨੀ ਕਾ?
ਇਹ ਬਸ ਡਾਕਟਰ ਹੋਊਗੀ 13-14 ਮਹੀਨੇ ਦੀ, ਇਹ ਵੀ ਮੂੰਹੋਂ ਖੀਰੀ ਹੈ ਜੀ, ਹੀਟ ਚ ਥੋੜੀ ਜਿਹੀ ਵੱਛੀ ਇਹ।
ਠੀਕ ਆ ਬਾਈ, ਕੱਲ ਨੂੰ ਪੂਰੀ ਹੀਟ ਚ ਆ ਜਾਊ ਹਨਾ।
ਹਾਂ ਹਾਂ,
ਝੋਲੀ ਇੱਕ ਨੰਬਰ, ਚਾਰ ਥਣ, ਦੰਦੋਂ ਖੀਰੀ ਹੈ ਨਾ।
ਮੂੰਹੋਂ ਖੀਰੀ ਹੈ ਡਾਕਟਰ।
62835 69218 ਬਾਈ ਦਾ ਕੰਟੈਕਟ ਨੰਬਰ ਆ।
ਹਾਂ ਲੈ
ਵੱਛੀ ਇਹ ਵੀ ਫੁੱਲ ਬਰੀਡ ਆ, ਟੀਕੇ ਦੇ ਜਮਾ ਕਾਬਲਾ, ਹੀਟ ਚ ਆਈ ਪਈ ਆ, ਬਸ ਜਾਣ ਸਾਰ ਟੀਕਾ ਲੈ ਲੂ ਕਰਮ ਵਾਲੀ।
ਕਾਹ ਵਾਲਾ ਜਮਾਂ ਹੀ ਡਾਕਟਰ। ਹਾਂ,
ਇਹਦਾ ਮੁੱਲ ਬਾਈ ਜਾਇਜ਼ ਆ?
ਮੁੱਲ ਡਾਕਟਰ 28 ਕਰਾ ਲਓ, 30 ਕਰਾ ਲਓ, 24,000 ਦੀ ਵੱਛੀ ਦੇ ਦਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ ਬਾਈ।
ਹੂੰ।
ਧੰਨਵਾਦ।